ਕੀ ਆਹ ਹੋਰ ਨਹੀਂ ਦੇ ਦਿੰਦੇ ਦੇਖ ਕੇ ਮਾਰਾ ਗੋਲਾ ਨਾ ਹਾਂ ਹਮਾ ਛੱਡ ਦੋ ਨਹੀਂ ਤੂੰ ਕੁੱਤੀ ਆ ਤੂੰ ਕੁੱਤੀ ਤਾਂ ਨਹੀਂ ਪਾਰਦੀ ਨਹੀਂ ਤੂੰ ਕੁੱਤੀ ਨਹੀਂ ਕੁੱਤੀ ਆ ਤੈਨੂੰ ਤੇ ਮੈਂ ਇਹ ਬੜੀਆਂ ਗਾਲਾਂ ਕੱਢ ਰਹੀ ਮੇਰੀ ਨੌ ਜਿਹੜੀ ਆ ਮੈਂ ਉਹਦੀ ਵੀਡੀਓ ਬਣਾਉਣ ਲੱਗੀ ਅੰਦਰੋਂ ਅੰਦਰੋਂ ਵੀਡੀਓ ਬਣਾਉਂਦੇ ਬਣਾਉਂਦੇ ਇਹਨੂੰ ਵੇਖ ਲਿਆ ਮਾਤਾ ਆ ਉਮਰ ਤੇ ਪੱਕੀਆਂ ਰੋਟੀਆਂ ਖਾਂਦੀ ਆ ਹਰ ਘਰ ਦੇ ਵਿੱਚ ਜਿਹੜੀ ਕੋਈ ਬਜ਼ੁਰਗ ਮਾਂ ਹੁੰਦੀ ਆ ਉਹਨੂੰ ਐਸ ਉਮਰ ਦੇ ਵਿੱਚ ਬੈਠਿਆਂ ਨੂੰ ਪ੍ਰਸ਼ਾਦੇ ਮਿਲਦੇ ਆ ਉਹਨਾਂ ਦੀ ਮਾਲਸ਼ ਹੁੰਦੀ ਆ ਉਹਨਾਂ ਦੀ ਸੇਵਾ ਹੁੰਦੀ ਆ ਉਹਨਾਂ ਦੀ ਤੀਰਥ ਯਾਤਰਾ ਹੁੰਦੀ ਆ ਤੇ ਤੁਸੀਂ ਬਜ਼ੁਰਗ ਨਾ ਦਿਲ ਲੈ ਛੋਟਾ ਕਰੋ ਦਿਲ ਛੋਟਾ ਨਾ ਕਰੋ ਤੁਸੀਂ ਇਹ ਨਿੱਕੇ ਦੰਦੀ ਆਈ ਆ ਲਵ ਮੈਂਤ ਕਰਾ ਕੇ ਜਦੋਂ ਦੀ ਆਈ ਉਹਦਾ ਮੇਰਾ ਪੇੜਾ ਦਰ ਪਰ ਅੱਛਾ ਪੁੱਤਰ ਦੀ ਲਵ ਮੈਰਿਜ ਹੋਈ ਆ ਪਤਾ ਨਹੀਂ ਕੀ ਨਾ ਚਾਹ ਦਿੰਦੀ ਇਹ ਨੂੰ ਮੈਨੂੰ ਸਮਝ ਨਹੀਂ ਆਉਂਦੀ ਅਜੇ ਤੱਕ ਆਈ ਪਈ ਕੀ ਕਰਦੀ ਆ ਉਹਦੇ ਨਾਲ ਉਹਦਾ ਲੀਵਰ ਵੀ ਖਰਾਬ ਹੋ ਗਿਆ ਮੁੰਡੇ ਦਾ ਪਤਾ ਨਹੀਂ ਇਹ ਵੀ ਦੇ ਨਾਲ ਨਸ਼ਾ ਕਰ ਹੀ ਰਹੀ ਆ ਮੈਨੂੰ ਤੇ ਸਮਝ ਨਹੀਂ ਆਉਂਦਾ ਅੱਛਾ ਤੁਹਾਡੀ 9 ਮਹੀਨਾ ਨਸ਼ਾ ਕਰਦੀ ਹੁਣ ਰਾਤੀ ਵੀ ਇਹੋ ਹੀ ਕਰਕੇ ਆਈ ਜਿਹੜੋਂ ਮੈਂ ਉਹਦਾ ਦੀਦੀਆਂ ਠੀਕਾਂ ਦੀ ਵਾਸ ਹੁਣੀ ਤੇ ਮੈਂ ਫਿਰ ਆਇਆ ਦੌੜਾ ਆਇਆ ਨਾਲੇ ਮੈਂ ਕੈਮਰਾ ਆਪਣਾ ਔਨ ਕਰ ਲਿਆ ਕਿ ਜੇ ਮਾਰਦੀ ਕੁੜੀ ਹੋਈ ਤੇ ਫਿਰ ਅਰਗੇ ਮੈਂ ਰਿਕਾਰਡ ਕਰਨਾ ਵਾ ਸੋ ਨਵੀਂ ਮੈਂਟਲੀ ਟੌਰਚਰ ਕਰਦੀ ਪਈ ਦਾਦੀ ਨੂੰ ਵੀ ਤੰਗ ਪਰੇਸ਼ਾਨ ਪੂਰਾ ਕਰਦੀ ਪਈ ਉਸ ਦਿਨ ਫਿਰ ਮੈਂ ਵੀਡੀਓ ਬਣਾ ਲਈ ਮਮਾ ਸ਼ਰਾਬ ਪੀ ਕੇ ਐਦਾਂ ਨਾ ਤੰਗ ਕਰਿਆ ਕਰੋ ਹਰਾਮਜਾਦਿਆ ਸ਼ਰਾਬ ਪੀਤੀ ਹੋएगी ਤੂੰ ਤੇਰੀ ਦਾਦੀ ਨੇ ਹਰਾਮਜਾਦ ਕੁੱਤਾ ਦੱਲਾ ਹਰਾਮਜਾਦਿਆ ਦੱਲਿਆ ਜਿਹੜੋ ਥਾਣੇ ਵੀ ਆ ਗਈ ਕਿ ਵਾਪਸ ਆਈ ਘਰੇ ਆਈ ਤਾਂ ਘਰ ਆਉਂਦੇ ਮਮਾ ਨੇ ਗਾਲਾਂ ਕਢਣੀਆਂ ਸ਼ਾਰਟ ਕਰਤੀਆਂ ਸੀ ਮੈਨੂੰ ਵੀ ਨਾਲੇ ਇਹ ਗੱਲ ਕਹੀ ਕਹਿੰਦੇ ਤੁਸੀਂ ਜੋ ਕਰਨਾ ਹੀ ਕਰ ਲਿਆ ਥਾਣੇ ਜਾ ਕੇ ਤੁਸੀਂ ਮੇਰਾ ਕੀ ਕਰ ਲਿਆ ਐਨੀ ਹੁਣ ਜੋ ਮੈਂ ਕਰਾਂਗੀ ਮੈਂ ਕਰਕੇ ਦੱਸਾਂਗੀ ਤੁਹਾਨੂੰ ਕਿਦਾਂ ਥਾਣੇ ਚਾਹੀਦਾ ਇਹ ਕਿੰਨੇ ਲਾਇਆ ਤਵਾ ਦਾ ਵੀ ਐਦਾਂ ਹੀ ਪੁੱਤਰ ਲੱਗ ਗਿਆ ਮੇਰੇ ਤੋਂ ਮੇ ਦਾ ਲੱਗ ਨਹੀਂ ਸਕਦਾ ਜਿਵੇਂ ਤੁਸੀਂ ਦੱਸ ਰਹੇ ਹੋ ਇਹ ਤਾਂ ਲੱਗ ਨਹੀਂ ਸਕਦਾ ਉਹ ਸ਼ਪਾਰੇ ਲੱਗਦੇ ਤੁਸੀਂ ਕਿ ਉਹ ਸਰਜੀ ਹੋਇਆ ਹਾਂਜੀ ਦੱਸਣ ਦੇ ਹੀ ਕਿ ਮੰਮਾ ਨੇ ਲਾਤਾ ਹੀਗਾ ਤਵਾ ਜਾਣ ਕੇ ਲਾਇਆ ਸੀ ਦਾਦੀ ਦੇ ਤੇ ਹੁਣ ਜਿਹੜੀ ਇਹ ਇੰਨਾ ਤੁਹਾਡੇ ਨਾਲ ਹੋਇਆ ਬੀਤਿਆ ਤੇ ਉਹਦੇ ਵਿੱਚ ਕੋਈ ਕਾਰਵਾਈ ਹੋਈ ਪੁਲਿਸ ਦੀ ਨਹੀਂ ਨਹੀਂ ਮੈਡਮ ਦਾ ਫੋਨ ਆਇਆ ਹੀ ਕੱਲ ਚੇਅਰਮੈਨ ਅੱਛਾ ਹਾਂਜੀ ਗੇਲ ਮੈਡਮ ਚ ਵੂਮਨ ਕਮਿਸ਼ਨ ਦੇ ਚੇਅਰਮੈਨ ਹਾਂਜੀ ਉਹਨਾਂ ਨੇ ਕੱਲ ਕੀਤੀ ਦਾਦੀ ਨਾਲ ਗੱਲ ਫੋਨ ਤੇ ਕਿ ਅਗਰ ਜੇ ਇਹ ਦੁਬਾਰਾ ਹਰਕਤ ਫੇਰ ਕਰੇਗੀ ਤੇ ਤੂੰ ਇਹ ਮੈਨੂੰ ਇਹ ਹਰਕਤ ਦੀ ਲੋਟ ਨਹੀਂ ਮਤਲਬ ਇਹੋ ਜੀ ਜਨਾਨੀ ਨੂੰ ਬਖਸ਼ਣਾ ਨਹੀਂਗਾ ਸਿਆਣੇ ਆਖਦੇ ਆ ਕਿ ਮਾਂ ਦੀ ਤਾਂ ਫੋਟੋ ਘਰ ਵਿੱਚ ਪਈ ਹੋਵੇ ਨਾ ਤੇ ਉਹ ਵੀ ਪੂਜਾ ਦੇ ਯੋਗ ਹੁੰਦੀ ਆ ਮਾਂ ਦੀ ਤਸਵੀਰ ਵੀ ਜਿਹੜੀ ਘਰ ਵਿੱਚ ਹੋਵੇ ਨਾ ਤੇ ਉਹੋ ਹੀ ਨਹੀਂ ਮਾਨ ਹੁੰਦੀ ਮਾਂ ਦਾ ਅਹਾਸਸ ਕਰਾਉਂਦੀ ਆ ਪਰ ਕੁਝ ਲੋਕ ਇਹੋ ਜਿਹੇ ਆ ਕਿ ਜਿਹੜੇ ਜਿਉਂਦੀ ਜਾਗਦੀ ਮਾਂ ਨੂੰ ਜਿਹੜਾ ਉਹ ਮਿੱਟੀ ਕਰ ਦਿੰਦੇ ਆ ਤੇ ਬੀਤੇ ਦਿਨੀ ਤੁਸੀਂ ਜ਼ਰੂਰ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੁੰਦੀ ਦੇਖੀ ਹੋਊਗੀ ਜਿਹੜਾ ਗਰਦਾਸਪੁਰ ਦੇ ਪਿੰਡ ਕੋਠੇ ਦੇ ਵਿੱਚ ਆਇਆ ਜਿੱਥੋਂ ਦੀ ਇੱਕ ਬਜ਼ੁਰਗ ਮਾਤਾ ਨੂੰ ਉਹਨਾਂ ਦੇ ਹੀ ਪਰਿਵਾਰ ਵੱਲੋਂ ਜਿਹੜਾ ਤਸ਼ੱਦਦ ਦਾ ਸ਼ਿਕਾਰ ਬਣਾਇਆ ਜਾ ਰਿਹਾ ਹੈ ਇਹ ਬੜੇ ਦੁੱਖ ਦੀ ਗੱਲ ਆ ਸਮਾਜ ਵਾਸਤੇ ਵੀ ਇਸ ਮੁਲਕ ਵਾਸਤੇ ਵੀ ਔਰ ਇਸ ਪਰਿਵਾਰ ਵਾਸਤੇ ਵੀ ਕਿ ਜਿਨ੍ਹਾਂ ਨੇ ਇਸ ਬਜ਼ੁਰਗ ਮਾਂ ਨੂੰ ਜਿਹੜਾ ਆਪਣੇ ਤਸ਼ੱਦਦ ਦਾ ਸ਼ਿਕਾਰ ਬਣਾਇਆ ਮਾਤਾ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਬਤਾਂ ਕੀ ਨਾਂ ਤੁਹਾਡਾ ਅੰਦਰਪਚਨ ਕੋ ਹਾਂਜੀ ਅੰਦਰਪਚਨ ਕੋ ਕਿੰਨੀ ਉਮਰ ਹੋ ਗਈ ਤੁਹਾਡੀ 72 ਸਾਲ 72 ਸਾਲ ਕਿੰਨੇ ਬੱਚੇ ਆ ਤੁਹਾਡੇ ਤਿੰਨ ਲੜਕੀਆਂ ਨੇ ਇੱਕ ਕਾਕਾ ਇੱਕ ਲੜਕਾ ਇਹ ਕੀ ਕਰਦਾ ਬੇਟਾ ਤੁਹਾਡਾ ਟੀਚਰ ਹੈਗਾ ਸਰਕਾਰੀ ਟੀਚਰ ਹਾਂਜੀ ਫਿਰ ਜਿਹੜੀ ਉਹ ਤੁਹਾਡੀ ਇੱਕ ਵੀਡੀਓ ਆਉਂਦੀ ਆ ਸੋਸ਼ਲ ਮੀਡੀਆ ਦੇ ਉੱਤੇ ਉਸ ਦਿਨ ਕੀ ਹੋਇਆ ਸੀ ਉਸ ਦਿਨ ਮੈਂ ਇਹ ਬੜੀਆਂ ਗਾਲਾਂ ਕੱਢ ਰਹੀ ਸੀ ਮੇਰੀ ਨੌ ਜਿਹੜੀ ਹੈ ਮੈਂ ਉਹਦੀ ਵੀਡੀਓ ਬਣਾਉਣ ਲੱਪੀ ਅੰਦਰੋਂ ਹੀ ਅੰਦਰੋਂ ਵੀਡੀਓ ਬਣਾਉਂਦੇ ਮਦਉਂਦੇ ਨੇ ਮੈਨੂੰ ਵੇਖ ਲਿਆ ਇਹ ਵੀਡੀਓ ਬਣਾਉਣ ਲਈ ਆ ਤੇ ਮੈਂ ਅੰਦਰ ਚਲ ਗਈ ਮੈਂ ਮਤਲਬ ਆਪਣੇ ਤੇ ਦਰਵਾਜ਼ਾ ਖੁੱਲਾ ਰਹਿ ਗਿਆ ਮੇਰੇ ਕੋਲ तकरीबन ਮੈਂ ਡਰਦੀ ਦਰਵਾਜ਼ਾ ਹੀ ਖੋਲਦੀ ਦਰਵਾਜ਼ਾ ਨਹੀਂ ਮੇਰਾ ਮੈਂ ਖੋਲਦੀ ਪੀ ਮੈਨੂੰ ਤੁਸੀਂ ਇੱਧਰ ਵੱਖਰੇ ਰਹਿੰਦੇ ਹੋ ਹਾਂਜੀ ਵੱਖਰੇ ਰਹਿੰਦੇ ਆ ਮੇਰਾ ਮੈਂ ਤੇ ਮੇਰਾ ਘਰ ਵਾਲਾ ਮੇਰਾ ਪੋਤਾ ਰੋਟੀ ਨਾ ਬਗੰਦੀ ਰੋਟੀ ਉੱਧਰ ਜਾਂਦੀ ਮੇਰੀ ਪੱਕੀ ਦੀ ਇਹ ਤਾਂ ਸ਼ੁਰੂ ਤੋਂ ਹੀ ਇਹ ਰਕਮੇ ਹੋਈ ਰਹਾ ਆ ਮਾਤਾ ਆ ਉਮਰ ਤੇ ਪੱਕੀਆਂ ਰੋਟੀਆਂ ਖਾਂਦੀ ਆ ਹਰ ਘਰ ਦੇ ਵਿੱਚ ਜਿਹੜੀ ਕੋਈ ਬਜ਼ੁਰਗ ਮਾਂ ਹੁੰਦੀ ਆ ਉਹਨੂੰ ਐਸ ਉਮਰ ਦੇ ਵਿੱਚ ਬੈਠਿਆਂ ਨੂੰ ਪ੍ਰਸ਼ਾਦੇ ਮਿਲਦੇ ਆ ਉਹਨਾਂ ਦੀ ਮਾਲਸ਼ ਹੁੰਦੀ ਆ ਉਹਨਾਂ ਦੀ ਸੇਵਾ ਹੁੰਦੀ ਆ ਉਹਨਾਂ ਦੀ ਤੀਰਥ ਯਾਤਰਾ ਹੁੰਦੀ ਆ ਤੇ ਤੁਸੀਂ ਬਜ਼ੁਰਗ ਨਾ ਡੇਲ ਨਾ ਛੋਟਾ ਕਰੀਂ ਢਿਲ چھوٹਾ ਨਾ ਕਰੋ ਤੁਸੀਂ ਮਾਂ ਦਾ ਤੇ ਉਹ ਵੀ ਸਰਵਣ ਪੁੱਤ ਕੱਲਾ ਸੀਗਾ ਪੁੱਤ ਤੇ ਤੁਹਾਡਾ ਵੀ ਸਰਵਣ ਮੇਰਾ ਪੁੱਤ ਬੜਾ ਹੁੰਦਾ ਇਹਨੇ ਕਿਦੋਂ ਦੀ ਆਈ ਐ ਲਵ ਮੈਰਿਜ ਕਰਾ ਕੇ ਜਦੋਂ ਦੀ ਆਈ ਉਹਦਾ ਮੇਰਾ ਪੇੜਾ ਅੱਛਾ ਪੁੱਤਰ ਦੀ ਲਵ ਮੈਰਿਜ ਹੋਈ ਜੀ ਇਹ ਟਰੇ ਮੈਨੂੰ ਮਾਰਦੀ ਇਹ ਤਾਂ ਧੱਕੇ ਦੇ ਦਿੰਦੀ ਆ ਕਦੀ ਗਾਲਾਂ ਕੱਢਦੀ ਕਦੀ ਕੁਛ ਕਰਦੀ ਸ਼ੁਰੂ ਤੋਂ ਹੀ ਦਾ ਇਹੋ ਜਿਹਾ ਹੋ ਗਿਆ ਅਸੀਂ ਤਾਂ ਆਪਣੀ ਇੱਜ਼ਤ ਬਚਾਉਣ ਦੇ ਮਾਰੇ ਮਤਲਬ ਬਾਹਰ ਨਹੀਂ ਗੱਲ ਕਰਦੇ ਚਲੋ ਬੱਚਾ ਸਰਵਿਸ ਕਰਨ ਦੇ ਆਇਆ ਹੈ ਸਰਵਿਸ ਕਰਦਾ ਰਹੇ ਵੀ ਸਰਵਿਸ ਕਰਦਾ ਰਹੇ ਨਾ ਮਤਲਬ ਇਹ ਤੇ ਕੋਈ ਨੌਕਰੀ ਦੇ ਨਾਲ ਇਲਜ਼ਾਮ ਨਾ ਆਵੇ ਵੀ ਇਹਨ ਪਿਆਲ ਪਿਆਲ ਕੇ ਉਹਨੂੰ ਵੀ ਸਸਪੈਂਡ ਦੋ ਵਾਰਾਂ ਕਰਾਇਆ ਪਤਾ ਨਹੀਂ ਕੀ ਨਸ਼ਾ ਦਿੰਦੀ ਏ ਉਹਨੂੰ ਮੈਨੂੰ ਸਮਝ ਨਹੀਂ ਆਉਂਦੀ ਅਜੇ ਤੱਕ ਆਈ ਪਈ ਹੈ ਕੀ ਕਰਦੀ ਏ ਉਹਦੇ ਨਾਲ ਕਿਉਂ ਮਤਲਬ ਵੀ ਇਤਨਾ ਦੋ ਵਾਰੀ ਨਹੀਂ ਗਿਆ ਉਹਦਾ ਲੀਵਰ ਵੀ ਖਰਾਬ ਹੋ ਗਿਆ ਮੁੰਡੇ ਦਾ ਪਤਾ ਨਹੀਂ ਇਹ ਵੀ ਦੇ ਨਾਲ ਨਸ਼ਾ ਕਰ ਹੀ ਰਹੀ ਏ ਮੈਨੂੰ ਤੇ ਸਮਝ ਨਹੀਂ ਆਉਂਦੀ ਅੱਛਾ ਤੁਹਾਡੀ 9 ਮਹੀਨਾ ਵੀ ਨਸ਼ਾ ਕਰਦੀ ਹੁਣ ਰਾਤੀ ਵੀ ਇਹੋ ਹੀ ਕਰਕੇ ਆਈ ਫੇਰ ਰਾਤ ਬਾਹਰ ਰਹਿੰਦੀ ਉਹਨੂੰ ਨਸ਼ਾ ਦੇ ਜਾਂਦੀ ਏ ਮੁੰਡੇ ਨੂੰ ਅੱਜ ਰਾਤ ਹਾਂ ਅੱਜ ਵੀ ਇਤਨਾ ਕੀਤਾ ਇਹਨੇ ਬਾਹਰ ਹੀ ਰਹੀ ਏ ਸਾਰੀ ਰਾਤ ਹੁਣ ਘਰ ਵਿੱਚ ਹੀ ਏ ਕਰਤੇ ਨਹੀਂ ਇਤੋਂ ਪਾਏ ਵਿੰਦੀ ਹੋ ਰੋ ਇਹ ਤੁਹਾਡੇ ਬਾਹ ਤੇ ਕਾਦੀ ਛੱਟ ਲੱਗੀ ਆ ਦਿਖਾਓ ਹੋ ਜਾ ਕਿ ਹੋਇਆ ਇਹ ਇਹ ਤਾਂ ਵੱਲ ਕਾ ਰੋਟੀ ਪਕਾਉਣ ਵਾਲਾ ਤਵਾ ਹਾਂਜੀ ਇਹ ਕੁਦਰਤੀ ਲੱਗ ਗਿਆ ਕਿ ਜਾਂ ਇਹ ਤਾਂ ਰੋਟੀਆਂ ਪਕਾਉਣ ਲਈ ਹੀ ਹਾਂ ਇਹ ਕਿੰਨੇ ਲਾਇਆ ਤਵਾ ਤੁਹਾਡੇ ਐਦਾਂ ਹੀ ਪੁੱਤਰ ਲੱਗ ਗਿਆ ਮੇਰੇ ਤਵਾ ਮੇਰੇ ਤਾਂ ਲੱਗ ਨਹੀਂ ਸਕਦਾ ਜਿਵੇਂ ਤੁਸੀਂ ਦੱਸ ਰਹੇ ਹੋ ਇਦਾਂ ਲੱਗ ਨਹੀਂ ਸਕਦਾ ਕੁਛ ਫਾਰੇ ਲੱਗਦੇ ਤੁਸੀਂ ਜੋ ਬਸ ਤਿਉਹ ਹੈ ਹਾਂਜੀ ਦੱਸੰਦੇ ਹੀ ਕਿ ਮੰਮਾ ਨੇ ਲਾਤਾ ਹੀਗਾ ਤਵਾ ਜਾਣ ਕੇ ਲਾਇਆ ਸੀ ਦਾਦੀ ਦੇ ਆ ਤੁਹਾਡਾ ਪੁੱਤਰੇ ਨੇ ਸਾਰੀ ਕਹਾਣੀ ਦੱਸਤੀ ਤਾਂ ਮੈਂ ਅਬ ਬਚਾਉ ਆਪਣਾ ਕਿ ਤਰ੍ਹਾਂ ਕਰਾਂ ਆਪਣੇ ਘਰ ਦਾ ਕਿ ਤਰ੍ਹਾਂ ਕਰਾਂ ਮੈਨੂੰ ਇਹ ਵੀ ਰਾਇ ਇਹ ਸੋਚ ਮੈਂ ਮੈਂ ਬਚਾਉ ਕਿ ਤਰ੍ਹਾਂ ਕਰਾਂ ਮੇਰੇ ਕੋਲ ਚਿਟਕੜੀਆਂ ਲਾ ਕੇ ਨਹੀਂ ਰੱਖੀਆਂ ਜਾਂਦੀਆਂ ਮੈਂ ਕੀ ਕਰਾਂ ਮੇਰਾ ਬਚਾਉ ਦਾ ਮਤਲਬ ਵੇਖੋ ਵੀ ਇਸ ਤੋਂ ਵੱਧ ਮਜਬੂਰੀ ਇੱਕ ਮਾਂ ਦੀ ਕੀ ਹੋ ਸਕਦੀ ਆ ਕਿ ਜਿਹੜੀ ਆਪਣੀ ਜ਼ਿੰਦਗੀ ਦੀ ਦੁਹਾਈ ਦੇ ਰਹੀ ਆ ਵੀ ਮੈਨੂੰ ਬਚਾਓ ਬਚਾਊਗਾ ਕੌਣ ਬਚਾਉਣਾ ਤੇ ਪ੍ਰਸ਼ਾਸਨ ਨੇ ਆ ਨਾ ਪੁਲਿਸ ਵਿਭਾਗ ਨੇ ਬਚਾਉਣਾ ਨਾ ਸਰਕਾਰ ਦਾ ਫਰਜ਼ ਵੱਡਾ ਨਾ ਇਹਨਾਂ ਬਜ਼ੁਰਗਾਂ ਦੀ ਰਾਖੀ ਕਰੇ ਤੇ ਹੁਣ ਜਿਹੜੀ ਇਹ ਇੰਨਾ ਥਾਡੇ ਨਾਲ ਹੋਇਆ ਬੀਤਿਆ ਤੇ ਉਹਦੇ ਵਿੱਚ ਕੋਈ ਕਾਰਵਾਈ ਹੋਈ ਪੁਲਿਸ ਦੀ ਕਾਰਵਾਈ ਮੇਰੀ ਜਿਤਨਾ ਮੇਰੀ ਹਾਲਾਤ ਕੀਤੀ ਸੀ ਮੈਂ ਉਹ ਵੀਡੀਓ ਚੁੱਕੀ ਤੇ ਫਿਰ ਮੈਂ ਲੈ ਗਈ ਉਥੇ ਥਾਣੇ ਤੇ ਦਰਖਾਸਤ ਦਿੱਤੀ ਦਰਖਾਸਤ ਦਿੱਤੀ ਕਿ ਤੇ ਫਿਰ ਮੈਂ ਚਲੋ ਇਹਨੂੰ ਵੀ ਬੁਲਾਇਆ ਉਥੇ ਬੋਟੀ ਨੂੰ ਵੀ ਬੁਲਾ ਲਿਆ ਉਥੇ ਬੁਲਾ ਕੇ ਤੇ ਚਲੋ ਉਹਨਾਂ ਨੇ ਜਿਹੜੀ ਹਵਾ ਤਵਾ ਕੀਤੀ ਕਹਿੰਦੀ ਮੈਂ ਅੱਗੇ ਤੋਂ ਨਹੀਂ ਕਰਦੀ ਲਿਖਤੀ ਰੂਪ ਵਿੱਚ ਇਹ ਦੇ ਕੇ ਆਈਏ ਕਿ ਮੈਂ ਅੱਗੇ ਤੋਂ ਸ਼ਰਾਬ ਨਹੀਂ ਪੀਂਦੀ ਨਾ ਮੈਂ ਸ਼ਰਾਬ ਕਿਹੜੇ ਥਾਣੇ ਗਏ ਇੱਥੇ ਤੇ ਬੜੀ ਅਛਾ ਤੁਹਾਡਾ ਥੜਾ ਤੇ ਬੜਾ ਹਾਂਜੀ ਤੇ ਉੱਥੇ ਉਹਨਾਂ ਨੇ ਵੀ ਲਿਖ ਲਿਖਾਈ ਕਰਕੇ ਵਿਚਾਰਿਆਂ ਨੇ ਬਹੁਤ ਮਤਲਬ ਵੀ ਚੰਗਾ ਉਹਨਾਂ ਨੇ ਵੀ ਕੀਤਾ ਇਹਨੂੰ ਵੀ ਹਵਾ ਤਵਾ ਕੀਤੀ ਵੀ ਤੂੰ ਅੱਗੇ ਤੋਂ ਇਹਨਾਂ ਨੂੰ ਕੁਝ ਨਹੀਂ ਕਹਿਣਾ ਵੀ ਤੇ ਨਾ ਤੂੰ ਸ਼ਰਾਬ ਪੀਣੀ ਆ ਤੇ ਸ਼ਰਾਬ ਪੀ ਕੇ ਫੇਰ ਰਾਤੀ ਆ ਗਈ ਉਹ ਕਹਿੰਦੇ ਸਾਨੂੰ ਦੱਸਿਓ ਤੁਹਾਡੀ ਨੂੰ ਵੀ ਸ਼ਰਾਬ ਪੀਂਦੀ ਹੈ ਹਾਂਜੀ ਪੀਂਦੀ ਹੈ ਛਿਰੂ ਤੋਂ ਪੀਂ ਲਈ ਪਹਿਲਾਂ ਤਾਂ ਯਾਰ ਨਹੀਂ ਆ ਗਈ ਸਮਝ ਨਹੀਂ ਆਉਂਦੀ ਵੀ ਕੀ ਕਰਦੀ ਹੈ ਪਿੰਦੀ ਹੈ ਸ਼ਰਾਬ ਤੇ ਪਿੰਦੀ। ਮੁੰਡੇ ਨੂੰ ਨਸ਼ਾ ਦੇ ਰਹੀ ਆ ਕੋਈ। ਜਿਹੜਾ ਉੱਠ ਨਹੀਂ ਸਕਣ ਦੀ। ਤੇ ਤੁਹਾਡੇ ਰਿਸ਼ਤੇਦਾਰਾਂ ਨੇ ਤੁਹਾਡਾ ਪੇਕੇਆਂ ਨੇ ਇਹ ਜਾਂ ਕਦੀ ਕਿਸੇ ਪਿੰਡ ਦੇ ਮੋਤਬਰ ਬੰਦੇ ਨੇ ਤੁਹਾਡਾ ਕੋਈ ਮਸਲਾ ਹੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਅਹੀਂ ਦੱਸਣ ਦੀ ਨਹੀਂ ਕੋਸ਼ਿਸ਼ ਕੀਤੀ ਗਏ। ਆਪਣੀ ਇੱਜ਼ਤ ਦੇ ਮਾਰਿਆ ਸਾਡੇ ਪੰਜ ਬਾਬੇ ਨੇ ਇਹਨਾਂ ਦੇ ਸਾਡੇ ਪਿੰਡ ਦੇ ਵਿੱਚ। ਪੰਜ ਭਰਾ ਸੀ ਤੇ ਪੰਜਾਂ ਦੀ ਲਾਦ ਆ ਸਾਰੀ ਆਪਣੀ ਬਰਾਦਰੀ ਆ ਆਪਣਾ ਹੀ ਸਾਰਾ ਸਭ ਕੁਝ ਆ ਅਹੀਂ ਕਿਹ ਨਾਲ ਗੱਲ ਕਰ ਹੀ ਨਹੀਂ ਸਕੇ ਵੀ ਸਾਡੇ ਨਾਲ ਆ ਇਹ ਨਹੀਂ ਮਤਲਬ ਕਰਨ ਦੇ ਤੇ ਨਾ ਕੋਈ ਪ੍ਰੂਫ ਸੀ ਆ ਜਦੋਂ ਜਦੋਂ ਟੀਕਾ ਚੁੱਕਾ ਮਾਰੀਆਂ ਤੇ ਸੀਸੀਟੀਵੀ ਕੈਮਰੇ ਲੱਗੇ ਉਹਨਾਂ ਦੇ ਵਿੱਚ ਨਹੀਂ ਉਹਨਾਂ ਦੇ ਵਿੱਚ ਹੁਣ ਉਧਰ ਹੋਏ ਗੱਲ ਆਉਂਦਾ ਹੋਏਗਾ ਇੱਥੇ ਮੈਨੂੰ ਕੀ ਪਤਾ ਹੁੰਦਾ ਹੈ ਕਿ ਜਾਂ ਨਹੀਂ ਹੁੰਦੇ ਹਾਂਜੀ ਬਾਹਰ ਲੱਗੇ ਪਰ ਉਹ ਮਮਾ ਬੰਦ ਕਰ ਦਿੰਦੇ ਤੇ ਆ ਜਰੂ ਕਿਤੇ ਗਾਲਾਂ ਗੂਲਾ ਕਢਣੀਆਂ ਹੁੰਦੀਆਂ ਨੇ ਜਾਂ ਦਾਦੀਵਾਲ ਆਉਣਾ ਹੁੰਦਾ ਵਾ ਉਧਰ ਮੈਨੂੰ ਸਪੈਸ਼ਲ ਉਧਰੋਂ ਆ ਕੇ ਨਾ ਸ਼ਰਾਬ ਸ਼ੂਪੀ ਕੇ ਫਿਰ ਦਾਦੀ ਵਾਲੇ ਪਾਸੇ ਆਉਣਾ ਹੁੰਦਾ ਫਿਰ ਪਿੱਛੋਂ ਕੈਮਰੇ ਬੰਦ ਕਰ ਦਿੰਦੇ ਹੁੰਦੇ ਵਾ ਮਤਲਬ ਕਿ ਜਾਣ ਕੇ ਉਹਨਾਂ ਨੂੰ ਪਤਾ ਹੁੰਦਾ ਕਿ ਮੇਰੀ ਰਿਕਾਰਡਿੰਗ ਵੀ ਨਾ ਹੋਏ ਉਸ ਦਿਨ ਕੀ ਹੋਇਆ ਜਦੋਂ ਤੁਸੀਂ ਵੀਡੀਓ ਬਣਾਇਆ ਉਸ ਦਿਨ ਭਾਈ ਇਦਾਂ ਹੀ ਹੋਇਆ ਕਿ ਜਦੋਂ ਮੇਰਾ ਮੋਬਾਈਲ ਫੋਨ ਆ ਗਈ ਨਾ ਤੰਗ ਕਰਦੇ ਹੁੰਦੇ ਸੀਗੇ ਪਹਿਲਾਂ ਵੀ ਤੇ ਮੈਂ ਉਸ ਦਿਨ ਘਰੇ ਸੀਗਾ ਦਾਦੀ ਨੇ ਪਹਿਲਾਂ ਵੀਡੀਓ ਬਣਾਈ ਮਮਰੀ ਆਪਣੇ ਫੋਨ ਦੇ ਉੱਤੇ ਬਣਾਈ ਸੀਗੀ ਕਿ ਐਮ ਨੂੰ ਤਾਂ ਪਰੇਸ਼ਾਨ ਕਰਦੀ ਪਈ ਆ ਤੇ ਅੱਧੇ ਘੰਟੇ ਬਾਅਦ ਕੀ ਮਮਾ ਨੇ ਨਾ ਦਾਦੀ ਵਾਲਾ ਕਮਰਾ ਜਿਹੜਾ ਖੁੱਲਾ ਰਹਿ ਗਿਆ ਐ ਗੇਟ ਖੁੱਲਾ ਰਹਿ ਗਿਆ ਸੀਗਾ ਤੇ ਅੰਦਰ ਆ ਗਈ ਤੇ ਦਾਦੀ ਦਾ ਨਾ ਫੋਨ ਖੋਣ ਲਗੀ ਉਹਨੂੰ ਦਾਦੀ ਨੇ ਫਿਰ ਦੱਸਿਆ ਬਾਅਦ ਚੋ ਕਿ ਕੀ ਗੱਲ ਹੋਈ ਕਿਉਂ ਮਤਲਬ ਫੇਰ ਮਾਰਕੁੱਟ ਕੀਤੀ ਤੁਸੀਂ ਕਿੱਥੇ ਸੀ ਮੈਂ ਤੇ ਆਪਣੇ ਇੱਧਰ ਹੀਗਾ ਆਪਣੇ ਰੂਮ ਦੇ ਵਿੱਚ ਹੀ ਸੀਗਾ ਅੱਛਾ ਤੇ ਜਦੋਂ ਮੈਂ ਦਾਦੀ ਰੀਆਂ ਠੀਕਾ ਨਹੀਂ ਬਾਸ ਹੁਣੀ ਤੇ ਮੈਂ ਫਿਰ ਆਇਆ ਦੋੜ ਆਇਆ ਨਾਲੇ ਮੈਂ ਕੈਮਰਾ ਆਪਣਾ ਓਨ ਕਰ ਲਿਆ ਕਿ ਜੇ ਮਾਰਦੀ ਕੁੜੀ ਹੋਈ ਤੇ ਫਿਰ ਆ ਕੇ ਮੈਂ ਰਿਕਾਰਡ ਕਰਨਾ ਕਿਉਂਕਿ ਅਵਲ ਤੇ ਜਨੀਵਾਰ ਵੀ ਗਾਲਾਂ ਕੱਢੀਆਂ ਦਾਦੀ ਨਾਮ ਜੇ ਮਾਰਕੋਟ ਕੀਤੀ ਆ ਸਾਡੇ ਮਗਰੋਂ ਕੀਤੀ ਆ ਪਾਪਾ ਡਿਊਟੀ ਤੇ ਹੁੰਦੇ ਰਹੇ ਆ ਮੈਂ ਆਪਣੇ ਸੈਂਟਰ ਹੁੰਦਾ ਰਿਹਾ ਸ਼ਹਿਰ ਪੜਨ ਜਾਂਦਾ ਰਿਹਾ ਮੈਂ ਉੱਥੇ ਹੁੰਦਾ ਰਿਹਾ ਸਾਡੇ ਮਗਰੋਂ ਹੀ ਜ਼ਿਆਦਾ ਕਰਦੀ ਰਹੀ ਆ ਪਰੇਸ਼ਾਨ ਦਾਦੀ ਨੂੰ ਤੇ ਉਹ ਵੀ ਕਹਿਣਾ ਪ੍ਰਾਪਰਟੀ ਵੱਲੋਂ ਵੀ ਕਹਿਣਾ ਪਾਪਾ ਨੂੰ ਵੀ ਪਰੇਸ਼ਾਨ ਕਰਨਾ ਕੀ ਆਪਣੀ ਆਪਣਾ ਹੀ ਸਮਾਂ ਮੰਗ ਆਪਣੇ ਸਮਾਂ ਮੰਗ ਮਤਲਬ ਔਰਨੂੰ ਵੀ ਮੈਂਟਲੀ ਟੌਰਚਰ ਕਰਦੀ ਪਈ ਸਾਨੂੰ ਵੀ ਮੈਂਟਲੀ ਟੌਰਚਰ ਕਰਦੀ ਪਈ ਦਾਦੀ ਨੂੰ ਵੀ ਤੰਗ ਪਰੇਸ਼ਾਨ ਪੂਰਾ ਕਰਦੀ ਪਈ ਤੇ ਉਸ ਦਿਨ ਫਿਰ ਮੈਂ ਵੀਡੀਓ ਬਣਾ ਲਈ ਤੇ ਐਸੀ ਕਰਕੇ ਬਣਾਈ ਕਿ ਕੋਈ ਪ੍ਰੂਫ ਹੋ ਜੇ ਕਿਉਂਕਿ ਉਹ ਅੱਗੇ ਵੀ ਬਹੁਤ ਵਾਰ ਇਹ ਕੰਮ ਕਰਕੇ ਨਾ ਲੜ ਝਗੜ ਕੇ ਮਾਰ ਕੁੱਟ ਕੇ ਮੁੱਕਰ ਜਾਂਦੀ ਰਹੀ ਹੈ ਮੇਰੀ ਮੰਮਾ ਮੁੱਕਰ ਜਾਂਦੀ ਰਹੀ ਕਿ ਮੈਂ ਕੁਝ ਨਹੀਂ ਕੀਤਾ ਤੁਸੀਂ ਕਦੀ ਰੋਕਿਆ ਨਹੀਂ ਮੰਮਾ ਨੂੰ ਵੀ ਤੁਸੀਂ ਨਹੀਂ ਰੋਕਿਆ ਬਹੁਤ ਵਾਰ ਰੋਕਿਆ ਪਿਆਰ ਨਾਲ ਵੀ ਰੋਕਿਆ ਦਬਕੇ ਨਾਲ ਵੀ ਰੋਕਿਆ ਪਰ ਉਹ ਮਤਲਬ ਨਹੀਂ ਮੰਨੀ ਹੁਣ ਉਹ ਥਾਣੇ ਵੀ ਗਏ ਸੀ ਉੱਥੇ ਵੀ ਐਸਐਚਓ ਸਾਹਿਬ ਦੇ ਸਾਹਮਣੇ ਮੈਨੂੰ ਗਾਲਾਂ ਕੱਢਿਆ ਦੀ ਸੀਗੀ ਤੇ ਉਹਨਾਂ ਨੇ ਸਰ ਨੇ ਕਿਹਾ ਵੀ ਹੈਗਾ ਹੈਗਾ ਕਿ ਇਦਾਂ ਨਾ ਕਰ ਬੀਬਾ ਸਮਝ ਆਪਣੀ ਆਪਣੀ ਫੈਮਿਲੀ ਵੱਲ ਵੇਖ ਵੀ ਉਹੀ ਤੇਰੇ ਹੈਗੇ ਆਪਣੇ ਪਰ ਉਹ ਗੱਲ ਸਮਝਣ ਨੂੰ ਤਿਆਰ ਨਹੀਂ ਤੇ ਉਹਨਾਂ ਦੇ ਸਾਹਮਣੇ ਵੀ ਉਹਨਾਂ ਨੇ ਐਸਾ ਸਰਨੇ ਉਹਨਾਂ ਨੂੰ ਦਬਕਾ ਦਬਕਾ ਮਾਰਿਆ ਕਿ ਅੱਗੇ ਤੋਂ ਇਹ ਕੰਮ ਨਾ ਕਰੀ। ਲਿਖਤੀ ਕੰਪਲੇਂਟ ਨਹੀਂ। ਕੀਤੀ ਸੀ ਕੀਤੀ ਲਿਖੀ ਕੰਪਲੇਂਟ ਕੀਤੀ ਸੀ। ਤੇ ਫਿਰ ਇਹ ਜਿਹੜੀ ਤੁਸੀਂ ਕੰਪਲੇਂਟ ਕੀਤੀ ਆ ਇਹ ਉਹਦੀ ਕਾਰਵਾਈ ਤੁਹਾਡੀ ਸ਼ਿਕਾਇਤ ਦੇ ਅਨਸਾਰ ਹੋਈ ਕਿ ਨਹੀਂ ਹੋਈ? ਸ਼ਿਕਾਇਤ ਤਾਂ ਹੋਈ ਹੈ। ਹੋਈ ਹੈ ਉਹਨਾਂ ਨੇ ਮਤਲਬ ਇਹਨੂੰ ਵੀ ਇੱਕ ਦੋ ਚਪੇੜਾਂ ਚਪੜਾਂ ਲਾਈਆਂ ਨੇ। ਇਹਨੂੰ ਤੇ ਜਦੋਂ ਲਾਉਂਦੀ ਹੈ ਇਹ ਚਪੇੜਾਂ ਤੇ ਇਹਨੂੰ ਵੀ ਗਾਲਾਂ ਕੱਢਦੀ ਹੀ ਉਹ ਤੇ ਚਲੋ ਮੇਰੇ ਕੋਲ ਉਹਨੇ ਮਾਫੀ ਮੂਫੀ ਮੰਗਵਾਈ ਮੇਰੇ ਪੀਏ ਦੇ ਪੈਰੀਂ ਪੈ ਜਾ ਤੇ ਸੈਨ ਸੂਣ ਫਿਰ ਬਾਅਦ ਵਿੱਚ ਸੈਣੀ ਹੋਣੀ ਔਰ ਕੀ ਹੋਣਾ ਹੈ ਉਥੋਂ ਜਿਹੜਾ ਤੁਹਾਡਾ ਉੱਥੇ ਹੋਇਆ ਥਾਣੇ ਦੇ ਵਿੱਚ ਕਾਰਵਾਈ ਉਸ ਤੋਂ ਬਾਅਦ ਵੀ ਇਹਨੇ ਤੁਹਾਨੂੰ ਆ ਕੇ ਤੰਗ ਪ੍ਰੇਸ਼ਾਨੀ ਰਾਤੀ ਕੀਤਾ ਫਿਰ ਕੀਤਾ ਹਾਂ ਰਾਤੀ ਕੀਤਾ ਇੱਕ ਦਿਨ ਛੱਡ ਕੇ ਫਿਰ ਕਰ ਪੀ ਕੇ ਆਨ ਕੇ ਫਿਰ ਚਲ ਗਈ ਫਿਰ ਸਵੇਰੇ ਸਵੇਰੇ ਆਈ ਹਿੰਦਰਵਾਜੇ ਬੰਦ ਕਰ ਦਿੱਤੇ ਸਵੇਰੇ ਸਕਨ ਖੋਲਣਾ ਹੀ ਗੇਟ ਫੇਰ ਆ ਗਈ ਇਤੋਂ ਨਹੀਂ ਟੱਪ ਕੇ ਆਈ ਐ ਸੱਚ ਲੈਣਾ ਦਿਲ ਕੱਚ ਇਧਰੋਂ ਆਈ ਇਹਨਾਂ ਦੇ ਘਰ ਚੋਂ ਟੱਪ ਕੇ ਉਹਨਾਂ ਨੇ ਉਹਨਾਂ ਦੀਆਂ ਵੀ ਕੁਰਸੀਆਂ ਕਰਸੀਆਂ ਪੰਨ ਪੁੰਨ ਕੇ ਆਈ ਐ ਉਹਨਾਂ ਨਾਲ ਹੀ ਹਵਾ ਤਵਾ ਬੋਲ ਕੇ ਆਈ ਐ ਕਰਦਿਆਂ ਨਾਲ ਇਹ ਸਾਡੇ ਜੀਏਟੀ ਸਿਥਾਣੀ ਸਾਰੇ ਮਤਲਬ ਆਪਣੀ ਕੋਈ ਕਾਰਵਾਈ ਹੋਵੇ ਇਹਨੂੰ ਫੜ ਕੇ ਲੈ ਦਿਓ ਇਹਨੂੰ ਫੜ ਕੇ ਲੈ ਜਾਓ ਮੇਰੀ ਚਲਾਚੀ ਹੋ ਜੇ ਫਿਰ ਦੁਬਾਰਾ ਸ਼ਿਕਾਇਤ ਕਰੋਗੇ ਦੁਬਾਰਾ ਕਰੋਗੇ ਸ਼ਿਕਾਇਤ ਹੁਣ ਮੈਂ ਤੁਹਾਨੂੰ ਉੱਥੇ ਹੀ ਕਰਾਂਗੀ ਚੰਡੀਗੜ੍ਹ ਜਿਲ੍ਹ ਗਿਲਕੋਲੀ ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਜੇ ਤੁਹਾਨੂੰ ਤੰਗ ਕਰੇਗੀ ਤਾਂ ਮੈਨੂੰ ਦੱਸੋ ਗਿਲ ਕੌਣ ਹਾਂ ਜੀ ਸਿੱਤਲ ਵਿੱਚ ਉਹ ਵਕੀਲ ਹੈ ਕੋਈ ਨਹੀਂ ਨਹੀਂ ਮੈਡਮ ਦਾ ਫੋਨ ਆਇਆ ਸੀ ਕੱਲ ਚੇਅਰਮੈਨ ਅੱਛਾ ਹਾਂਜੀ ਗਿਲ ਮੈਡਮ ਚ ਵੂਮਨ ਕਮਿਸ਼ਨ ਦੇ ਚੇਅਰਮੈਨ ਹਾਂਜੀ ਉਹਨਾਂ ਨੇ ਕੱਲ ਕੀਤੀ ਦਾਦੀ ਨਾਲ ਗੱਲ ਫੋਨ ਤੇ ਕਿ ਅਗਰ ਜੇ ਇਹ ਦੁਬਾਰਾ ਹਰਕਤ ਫੇਅਰ ਕਰੇਗੀ ਤੇ ਤੁਸੀਂ ਮੈਨੂੰ ਨਹੀਂ ਹਰਕਤ ਦੀ ਦੋ ਕਹਿੰਦੀ ਮਤਲਬ ਇਹੋ ਜੀ ਜਨਾਨੀ ਨੂੰ ਬਖਸ਼ਣਾ ਨਹੀਂਗਾ ਬਹੁਤ ਉਹ ਵੀ ਕਹਿੰਦੇ ਪਏ ਕਿ ਐਨੇ ਸੁਧਣਾ ਹੈ ਨਹੀਂ ਕਹਤਾ ਕਿਉਂਕਿ ਗੱਲ ਉਹੀ ਹੋਈ ਕਿ ਜਦੋਂ ਥਾਣੇ ਵੀ ਆ ਗਈ ਕਿ ਵਾਪਸ ਆਈ ਘਰੇ ਆਈ ਤੇ ਘਰ ਆਉਂਦੇ ਮਮਾ ਨੇ ਗਾਲਾਂ ਕਢੀਆਂ ਸ਼ਾਰਟ ਕਰਤੀਆਂ ਹੀ ਮੈਨੂੰ ਵੀ ਨਾਲੇ ਇਹ ਗੱਲ ਕਹੀ ਕਹਿੰਦੇ ਤੂੰ ਜੋ ਕਰਨਾ ਹੀ ਕਰ ਲਿਆ ਥਾਣੇ ਜਾ ਕੇ ਤੂੰ ਮੇਰਾ ਕੀ ਕਰ ਲਿਆ ਐਨੇ ਹੁਣ ਜੋ ਮੈਂ ਕਰਾਂਗੀ ਮੈਂ ਕਰਕੇ ਦੱਸਾਂਗੀ ਤੁਹਾਨੂੰ ਕਿਦਾਂ ਥਾਣੇ ਚਾਹੀਦਾ ਫੇਰ ਗਾਲਾਂ ਗੂਲਾ ਉਹੀ ਕੰਮ ਫੇਰ ਸ਼ਾਰਟ ਹੋ ਗਏ ਕੱਲ ਵੀ ਸ਼ਰਾਬ ਪੀ ਕੇ ਆ ਗਏ ਮਾਤਾ ਕਰੋ ਪੀਪੂ ਕੇ ਆਗੇ ਤੇ ਜਥੇਬੰਦੀ ਇਕਾਈ ਦੀ ਤੂਫਾਨ ਭਾਈ ਹੁਣੀ ਆਏ ਦੇਗੇ ਉਹਨਾਂ ਨੇ ਵੀ ਵੀਡੀਓ ਬਣਾਈ ਆ ਤੇ ਮੈਂ ਉਹੀ ਦੱਸਣਾ ਫਿਰ ਕਿ ਸਭ ਕੁਝ ਹੋਣ ਤੋਂ ਬਾਅਦ ਵੀ ਜੇ ਉਹ ਨਾ ਸੁਧਰਿਓ ਫਿਰ ਉਹੀ ਕੰਮ ਕਰਨੇ ਸ਼ਾਰਟ ਕਰਦੇ ਤੇ ਉਹਦਾ ਹੱਲ ਕੋਈ ਪੱਕਾ ਕੱਢਣਾ ਪੈਣਾ ਪ੍ਰਸ਼ਾਸਨ ਨੂੰ ਐ ਹੀ ਕਹਨੇ ਕਿ ਮੈਂ ਲੋ ਮਤਲਬ ਗਾਲਾਂ ਗੁਲਾਂ ਕੱਢੇ ਜਾਂ ਮੇਰੀ ਜ਼ਬਰਦਸਤੀ ਮੈਂ ਅਗੋਂਾ ਕੁੰਡੀ ਕੰਡੀ ਲਾ ਕੇ ਰੱਖਾਂ ਤੇ ਮੈਂ ਕਿੰਨਾ ਚਿਰ ਕੁੰਡੀ ਲਾ ਕੇ ਰੱਖਾਂਗੀ ਮੇਰੇ ਰਮੇ ਨਹੀਂ ਵੀ ਸੇਫ ਨਹੀਂ ਹੈਗੇ ਨਹੀਂ ਮੈਂ ਨਹੀਂ ਸੇਫ ਨੁਕਸਾਨ ਹੋ ਸਕਦਾ ਇਹਦੀ ਮੈਨੂੰ ਨੁਕਸਾਨ ਹੋ ਸਕਦਾ ਸਾਡੇ ਸਾਰੇ ਟੱਬਰ ਨੂੰ ਹੋ ਸਕਦਾ ਪਤਾ ਨਹੀਂ ਕਿੰਨੂੰ ਇਹਨਾਂ ਕਰ ਦੇਣਾ ਨੁਕਸਾਨ ਸੋ ਬਜ਼ੁਰਗ ਮਾਤਾ ਦੀ ਕਹਾਣੀ ਤੁਸੀਂ ਸਾਰੀ ਸੋਣੀ ਲਈ ਆ ਹਾਲਾਤ ਬਹੁਤ ਹੀ ਗੰਭੀਰ ਨੇ ਬੜੇ ਖਤਰਨਾਕ ਨੇ ਪਰ ਫਿਰ ਵੀ ਪੁਲਿਸ ਨੇ ਇੱਕ ਰਾਜੀਨਾਵਾ ਕਰਕੇ ਪੱਲਾ ਝਾੜ ਲਿਆ ਜਿੱਦਾਂ ਆਮ ਹੀ ਕੇਸਾਂ ਦੇ ਵਿੱਚ ਪੁਲਿਸ ਕਰਦੀ ਆ ਪ੍ਰਸ਼ਾਸਨ ਕਰਦਾ పరితి ਦੇਖਣ ਵਾਲੀ ਗੱਲ ਆ ਕਿ ਇੱਥੇ ਇੱਕ ਬਜ਼ੁਰਗ ਮਾਂ ਦੇ ਨਾਲ ਅਣਮਨੁੱਖੀ ਤਸ਼ੱਦਦ ਹੋ ਰਿਹਾ ਅੱਗੇ ਉਹਨਾਂ ਦੀ ਜ਼ਿੰਦਗੀ ਸੇਫ ਨਹੀਂ ਆ ਸੋ ਜ਼ਰੂਰ ਪੁਲਿਸ ਅਧਿਕਾਰੀਆਂ ਨੂੰ ਵੀ ਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਇਹਦੇ ਵਿੱਚ ਜ਼ਰੂਰ ਪ੍ਰਿਕਾਸ਼ਨ ਲੈਣ ਦੀ ਲੋੜ ਆ ਸਖਤ ਕਾਰਵਾਈ ਕਰਨ ਦੀ ਲੋੜ ਆ ਮਾਤਾ ਜੀ ਹੁਣ ਕਹਿੰਦੇ ਔਮਨ ਕਮਿਸ਼ਨ ਦੀ ਕਾਲ ਇਹਨਾਂ ਨੂੰ ਆ ਚੁੱਕੀ ਆ ਅਸੀਂ ਬਣਦੀ ਹੋਈ ਕਾਰਵਾਈ ਜਿਹੜੀ ਆ ਉਹ ਜ਼ਰੂਰ ਕਰਵਾਵਾਂਗੇ